ਤੁਸੀਂ ਜਾਣਦੇ ਹੋ ਜਿਹੜੇ ਜਾਣਦੇ ਹੋਵੋਗੇ।
ਚਲੋ।
ਅੱਛਾ।
ਉਹਨਾਂ ਦੀ ਵਾਈਫ ਹੈ ਜੀ।
ਅੱਛਾ।
ਮੈਮ, ਹਰਾ ਪੈਨ ਚੱਲਣਾ ਸੀਗਾ ਨੌਕਰੀਆਂ ਵਾਸਤੇ, ਇਹਨਾਂ ਤੇ ਹਰਾ ਪੈਨ ਚੱਲਿਆ, ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿੰਨਾ ਹਰਾ ਪੈਨ ਦੀ ਝੂਠ ਮਾਰ ਕੇ ਇਸ ਨਕਲੀ ਭਗਤ ਸਿੰਘ ਨੇ ਇਨਕਲਾਬ ਦਾ ਮਿਸਯੂਜ਼ ਕਰਕੇ ਸਾਰੇ ਸ਼ਹੀਦਾਂ ਨੂੰ, ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਸ਼ਰਮਸਾਰ ਚ ਕਿਸੇ ਸ਼ਰਮਨਾਕ ਕਿਸੇ ਨੇ ਕੀਤਾ ਹੈ ਤੇ ਇਹ ਭਗਵੰਤ ਮਾਨ, ਜਿਹਨੇ ਨਕਲ ਮਾਰੀ ਸ਼ਹੀਦ ਭਗਤ ਸਿੰਘ ਦੀ, ਮਹਾਨ ਸ਼ਹੀਦ ਭਗਤ ਸਿੰਘ ਦੀ, ਤੇ ਅੱਜ ਉਹਦੀ ਕਰਤੂਤਾਂ ਜਿਹੋ ਜਿਹੀ ਹੈਗੀਆਂ, ਉਹਦੇ ਨਾਲ ਹਰੇਕ ਸਿੱਖ ਦਾ ਸਿਰ ਝੁਕਦਾ ਹੈ ਸ਼ਰਮ ਦੇ ਨਾਲ ਕਿ ਬੋਲਦਾ ਕੀ ਸੀ ਤੇ ਅੱਜ ਇੰਨੇ ਘੁੱਟਨੇ ਟੇਕੀ ਬੈਠਿਆ ਹੈ, ਇੰਨਾ ਵੱਡਾ ਡਮੀ ਬਣੀ ਬੈਠਿਆ ਹੈ। ਭਾਵੇਂ ਸਾਡਾ ਪਾਣੀ ਲੁੱਟ ਕੇ ਲੈ ਜਾਣ, ਭਾਵੇਂ ਸਾਡੀ ਰਾਜਧਾਨੀ ਲੈ ਜਾਣ, ਅੱਜ ਗੈਂਗਸਟਰਾਂ ਦਾ ਰਾਜ ਤੋਂ ਚੱਲ ਰਿਹਾ ਹੈ। ਜਿਹੜਾ ਕਹਿੰਦਾ ਸੀ ਹਰਾ ਪੈਨ ਚੱਲੂਗਾ, ਵਿਦੇਸ਼ਾਂ ਤੋਂ ਆ ਕੇ ਲੋਕੀ ਇੱਥੇ ਕੰਮ ਕਰਨਗੇ, ਹਰ ਬੇਰੋਜ਼ਗਾਰ ਨੂੰ ਨੌਕਰੀ ਮਿਲੂਗੀ। ਆਹ ਫਰ ਸੈਂਟਰ ਜਿਹੜੇ ਸੁਖਬੀਰ ਜੀ ਨੇ ਖੋਲ੍ਹੇ ਸੀਗੇ, 18-18 ਸਾਲ ਤੋਂ ਉੱਥੇ ਆਹ ਕੰਮ ਕਰਦੇ ਨੇ, ਇਹਨਾਂ ਦੇ ਢਿੱਡ ਤੇ ਲੱਤ ਮਾਰ ਕੇ 3 ਮਹੀਨੇ ਨਾ ਇਹਨਾਂ ਨੂੰ ਤਨਖਾਹ ਦਿੱਤੀ ਤੇ ਹੁਣ ਕਹਿੰਦੇ ਸਾਰਾ ਆਨਲਾਈਨ ਹੋ ਗਿਆ, ਤੁਸੀਂ ਛੁੱਟੀ ਕਰੋ, ਘਰੇ ਬੈਠੋ। ਹੈਂਡੀਕੈਪ ਬੰਦਿਆਂ ਤੇ ਉਹ ਵੀ ਤਰਸ ਨਹੀਂ ਆਇਆ। ਇਹ ਹੁਣ ਬੀਬੀਆਂ 18 ਸਾਲ ਜਿਨ੍ਹਾਂ ਨੇ ਕੰਮ ਕੀਤਾ ਹੈ, ਇਹ ਹੁਣ ਕਿੱਥੇ ਜਾਣਗੀਆਂ? ਰੋਜ਼ ਨਵੇਂ ਢੋਂਗ ਕਰਦਾ, ਮੈਂ ਇੱਥੇ ਦੇਤੀ ਉੱਥੇ, ਤੇ ਜਿਹੜੇ ਪੁਰਾਣੇ ਕੱਢ ਰਿਹਾ ਉਹਨੂੰ ਤਾਂ ਸੈਟਲ ਕਰੋ ਪਹਿਲਾਂ ਤੁਸੀਂ ਨਵੇਂ ਦੇਣ ਤੋਂ ਪਹਿਲਾਂ। ਹੁਣ ਇਹ ਕਿੱਥੇ ਜਾਣੇ ਸਾਰੇ? ਸੋ ਇਹ ਸਰਕਾਰ ਕੱਲਾ ਝੂਠ ਮਾਰ ਕੇ, ਮੋਟੀਆਂ-ਮੋਟੀਆਂ ਅੱਖਾਂ ਕੱਢ ਕੇ ਝੂਠ ਮਾਰਨ ਜੋਗਾ ਹੈਗਾ। ਇਹ ਅਜੇ ਵੀ ਸੋਚਦਾ ਹੈ ਕਿ ਸਟੇਜ ਚਲਾ ਰਹੇ ਗੱਲਾਂ ਮਾਰ ਮੁਰ ਕੇ, ਗੱਲਾਂ ਮਾਰ ਕੇ ਨਹੀਂ, ਹੁਣ ਲੋਕਾਂ ਨੂੰ ਜਾਗਣ ਦੀ ਲੋੜ ਹੈ। ਮੈਂ ਮੁਲਾਜ਼ਮਾਂ ਨੂੰ ਕਹਿੰਦੀ ਹਾਂ, ਮੈਂ ਕਿਸਾਨਾਂ ਨੂੰ, ਨੌਜਵਾਨਾਂ ਨੂੰ, ਆਮ ਲੋਕਾਂ ਨੂੰ ਕਹਿੰਦੀ ਹਾਂ, ਇਹ ਆਮ ਘਰਾਂ ਤੋਂ ਉੱਠਿਆ ਹੋਇਆ ਬੰਦਾ ਜਿਹਨੇ ਬੇੜਾ ਗਰਕ ਕਰਤਾ ਹੈ, ਆਮ ਲੋਕਾਂ ਦਾ ਰਹਿਣਾ ਨਰਕ ਕਰਤਾ ਹੈਗਾ। ਜੇ ਤੁਸੀਂ ਚਾਹੁੰਦੇ ਹੋ ਪੰਜਾਬ 'ਚ ਅਮਨ ਸ਼ਾਂਤੀ ਹੋਏ, ਕਾਨੂੰਨ ਵਿਵਸਥਾ ਹੋਏ, ਤੁਹਾਡੀ ਨੌਕਰੀਆਂ ਸੁਰੱਖਿਅਤ ਹੋਣ, ਇਹਨਾਂ ਦੀ ਨੌਕਰੀਆਂ ਬੰਦ ਕਰਤੀਆਂ, ਹੁਣ ਦਿੱਲੀ ਵਾਲੇ ਆ ਕੇ ਬੈਠੇ ਨੇ, ਵੱਡੀ ਨੌਕਰੀਆਂ ਤਾਂ ਦਿੱਲੀ ਵਾਲਿਆਂ ਨੂੰ ਜਾ ਰਹੀਆਂ ਨੇ। ਪਹਿਲੇ ਵੀ ਬਾਹਰ ਦਿਆਂ ਨੂੰ ਜਾ ਰਹੀਆਂ ਸੀ, ਰਾਜਸਥਾਨ ਦੇ ਬੱਚਿਆਂ ਨੂੰ ਮਿਲਦੀ ਸੀ, ਹੁਣ ਤਾਂ ਦਿੱਲੀ 'ਚ ਵੱਡੀ ਵੱਡੀ ਚੇਅਰਮੈਨੀਆਂ ਵੀ ਉੱਥੇ ਜਾ ਰਹੀਆਂ ਨੇ। ਹੁਣ ਤਾਂ ਇਹਨਾਂ ਦੇ ਖੁਦ ਦੇ ਲੋਕਾਂ ਨੇ ਬਗਾਵਤ ਸ਼ੁਰੂ ਕਰਤੀ ਹੈ। ਮੈਂ ਉਸ ਬੀਬੀ ਦਾ ਸ਼ੁਕਰਾਨਾ ਕਰਦੀ ਹਾਂ, ਵੂਮਨ ਵਿੰਗ ਦੀ ਜਿਹੜੀ ਮਹਿਲਾ ਵਿੰਗ ਦੀ ਭੈਣ ਹੈ ਪਟਿਆਲੇ 'ਚ ਬੈਠ ਕੇ ਜਿਹਨੇ ਧਰਨਾ ਮਾਰਿਆ ਤੇ ਇਹਨਾਂ ਦੀ ਹਕੀਕਤ ਸਾਹਮਣੇ ਲੈ ਕੇ ਆਈ। ਮੈਂ ਲੋਕਾਂ ਨੂੰ ਬੇਨਤੀ ਕਰਦੀ ਹਾਂ, ਇਸ ਸਰਕਾਰ ਨੂੰ ਜਗਾਉਣਾ ਬੰਦ ਕਰ ਦਿਓ। ਹੁਣ ਆਪਸ 'ਚ ਚਰਚਾ ਕਰਕੇ ਲੋਕਾਂ ਨੂੰ ਜਗਾਓ ਕਿ ਪੰਜਾਬ ਨੂੰ ਜੇ ਬਚਾਉਣਾ ਹੈਗਾ ਤੇ ਇਹ ਤਜਰਬੇਦਾਰ, ਪਰਖੀ ਹੋਈ, ਵਰਤੀ ਹੋਈ ਇਹੋ ਜਿਹੀ ਆਪਣੀ ਖੇਤਰੀ ਸਰਕਾਰ ਪਾਰਟੀ ਦੀ ਲੈ ਕੇ ਆਓ, ਜਿਨ੍ਹਾਂ ਦਾ ਕੰਮ ਵੀ ਦੇਖਿਆ, ਜਿਨ੍ਹਾਂ ਨੇ ਨੌਕਰੀਆਂ ਵੀ ਦਿੱਤੀ ਤੇ ਡਿਵੈਲਪਮੈਂਟ ਵੀ ਕੀਤੀ, ਅਮਨ ਸ਼ਾਂਤੀ ਦੇ ਨਾਲ ਭਾਈਚਾਰਕ ਸਾਂਝ, ਕਾਨੂੰਨ ਵਿਵਸਥਾ ਨੂੰ ਕਾਇਮ ਕੀਤਾ। ਤੇ ਉਹੀ ਬੰਦਾ ਪੰਜਾਬ ਨੂੰ ਹੁਣ ਕਾਬੂ ਕਰ ਸਕਦਾ ਹੈ। ਜਿਹੜੇ ਹਾਲਾਤ ਪੈਦਾ ਕਰਦੇ ਨੇ ਇਹ ਜਿਹੜੇ ਬੰਦੇ ਤੁਰੀ ਫਿਰਦੇ ਨੇ, ਦੋਨੋਂ ਪਾਰਟੀਆਂ ਇਕੱਠੀਆਂ ਨੇ, ਇੱਕ ਦੂਜੇ ਦੇ ਖਿਲਾਫ ਨਾ ਬੋਲਦੀਆਂ ਨੇ। ਦਿੱਲੀ 'ਚ ਇਹਨਾਂ ਦਾ ਅਲਾਇੰਸ ਹੈ, 5 ਸਾਲ ਉਹ ਲੁੱਟ ਕੇ ਲੈ ਗਏ, 5 ਸਾਲ ਆਹ ਲੁੱਟ ਕੇ ਲੈ ਗਏ, ਪੰਜਾਬ ਦੇ ਘੁੱਟਨੇ ਟਿਕਾਤੇ। ਹੁਣ ਇਹਨਾਂ ਦੋਵਾਂ ਦੇ ਘੁੱਟਨੇ ਟਿਕਾ ਕੇ ਆਪਣੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰੋ ਤਾਂ ਕਿ ਪੰਜਾਬ ਦਾ ਕੁਝ ਕੀਤਾ ਜਾ ਸਕੇ ਤੇ ਇਹੋ ਜਿਹੇ ਜਿਨ੍ਹਾਂ ਨੂੰ ਕੱਢਿਆ, ਜੇ ਪਹਿਲੇ ਨੌਕਰੀ ਦੇ ਸਕਦੇ ਸੀ ਤਾਂ ਗਾਂਹ ਵੀ ਅਸੀਂ ਦੇ ਸਕਦੇ।
ਮੈਡਮ, ਦਰਬਾਰ ਸਾਹਿਬ ਅੱਜ ਫਿਰ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ, ਗੁਟਕਾ ਸਾਹਿਬ ਦੇ ਅੰਗ ਪਾੜੇ ਗਏ ਨੇ, ਥੋੜੇ ਦਿਨ ਹੋਏ ਹੈ, ਸੰਗਰੂਰ 'ਚ ਕੋਈ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ। ਲਗਾਤਾਰ ਬੇਅਦਬੀਆਂ ਪੰਜਾਬ 'ਚ ਹੋ ਰਹੀਆਂ ਨੇ। ਕੀ ਲੱਗਦਾ ਤੁਹਾਨੂੰ, ਕਿਉਂ ਹੋ ਰਹੀਆਂ ਨੇ? ਕੀ ਮੰਗ ਸੀ ਲੋਕਾਂ ਦੇ? ਪਹਿਲਾਂ ਤੁਹਾਡੇ ਵੇਲੇ ਉਦੋਂ ਕਾਫੀ ਜ਼ਿਆਦਾ ਰੌਲਾ ਪੈਂਦਾ ਸੀ, ਧਰਨੇ ਵੀ ਲੱਗਦੇ ਸੀ, ਹੁਣ ਕਿਉਂ ਨਹੀਂ ਕੋਈ ਬੋਲਦਾ?
ਨਹੀਂ, ਬਹੁਤ ਹੀ ਦੁਖਦ ਹੈ। ਕਿਸੇ ਵੀ ਧਰਮ ਦਾ ਬੇਅਦਬੀ ਕੀਤੀ ਜਾਏ ਦੁੱਖ ਹੁੰਦਾ ਹੈ ਤੇ ਆਪਣੇ ਧਰਮ ਦੀ ਹੋਏ ਤਾਂ ਬਿਲਕੁਲ ਬਹੁਤ ਵੱਡਾ ਦੁੱਖ। ਸਾਨੂੰ ਤਾਂ ਵੱਡਾ ਦੁੱਖ ਆ ਵੀ ਹੈਗਾ ਕਿ ਜਿਹੜੀ ਬੇਅਦਬੀ 2015 'ਚ ਹੋਈ ਸੀ, ਆ ਦੋਵੇਂ ਸਿਆਸੀ ਪਾਰਟੀਆਂ ਨੇ, ਕਾਂਗਰਸ ਤੇ ਆਮ ਆਦਮੀ ਨੇ ਸਿਆਸਤ ਖੇਲ ਕੇ ਲੋਕਾਂ ਨੂੰ ਵੱਡੇ ਵੱਡੇ ਵਾਅਦੇ ਕਰਕੇ ਕਿ ਅਸੀਂ ਦੋਸ਼ੀਆਂ ਨੂੰ, ਉਹਨਾਂ ਨੂੰ ਸਜ਼ਾ ਦਿਲਾਵਾਂਗੇ, ਉਮਰ ਕੈਦ ਫਾਂਸੀ ਚੜਾਵਾਂਗੇ। 5 ਸਾਲ ਇਹ ਵਾਅਦੇ ਕਰਕੇ ਕਾਂਗਰਸ ਪੰਜਾਬ ਲੁੱਟ ਕੇ ਲੈ ਗਈ, ਬੇਅਦਬੀਆਂ ਉਹਨਾਂ ਦੇ ਸਮੇਂ 'ਚ ਨਹੀਂ ਰੁਕੀਆਂ। 5 ਸਾਲ ਇਹ ਭਗਵੰਤ ਮਾਨ, 3 ਸਾਲ ਇਹਦੇ ਨਿਕਲ ਗਏ। ਇਸ 3 ਸਾਲਾਂ 'ਚ ਨਾ ਬੇਅਦਬੀ ਕਰਨ ਵਾਲਿਆਂ ਨੂੰ ਇਹਨਾਂ ਨੇ ਦੋਸ਼ੀਆਂ, ਹਾਲਾਂਕਿ ਦੋਸ਼ੀ ਸਾਹਮਣੇ ਵੀ ਆ ਗਏ ਨੇ, ਜਿਨ੍ਹਾਂ ਨੇ ਕਬੂਲ ਵੀ ਕਰ ਲਿਆ ਕਿ ਅਸੀਂ ਕੀਤੀ ਹੈ, ਤਾਂ ਵੀ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ, ਉਹਨਾਂ ਨੂੰ ਬਚਾਉਣ ਦੇ ਕੰਮ ਕਰਦਾ ਹੈ ਤੇ ਰੋਜ਼ ਬੇਅਦਬੀਆਂ ਹੋ ਰਹੀਆਂ ਨੇ। ਅੱਜ ਵੀ ਜਿਹੜੀ ਇਹ ਘਟਨਾ ਸਾਹਮਣੇ ਆਈ ਹੈ, ਮੈਂ ਤਾਂ ਆਹੀ ਇਸ ਭਗਵੰਤ ਮਾਨ ਨੂੰ ਬੇਨਤੀ ਕਰਦੀ ਹਾਂ ਕਿ ਜੇ ਤੁਸੀਂ ਇਹ ਰੋਕ ਨਹੀਂ ਸਕਦੇ, ਘੱਟ ਤੋਂ ਘੱਟ ਜਿਹੜੇ ਦੋਸ਼ੀ ਹੁੰਦੇ ਨੇ ਉਹਨਾਂ ਨੂੰ ਮੈਂਟਲੀ ਅਨਸਟੇਬਲ ਕਰਕੇ ਉਹਨਾਂ ਦੀ ਛੁੱਟੀ ਨਾ ਕਰੋ, ਬਲਕਿ ਤਹਿ 'ਚ ਜਾਓ ਕਿ ਇਹਨਾਂ ਨੂੰ ਇਸ ਕੰਮ ਕਰਨ 'ਚ ਕਿਹਨਾਂ ਨੇ ਕੀਤਾ ਹੈ, ਪਿੱਛੋਂ ਕਿਹੜੀ ਤਾਕਤਾਂ ਹੈ ਜਿਹੜੀ ਪੰਜਾਬ ਦੀ ਅਮਨ ਸ਼ਾਂਤੀ ਖਰਾਬ ਕਰਨ 'ਚ ਲੱਗੀ ਹੋਈਆਂ ਨੇ। ਤੇ ਮੈਂ ਲੋਕਾਂ ਨੂੰ ਵੀ ਕਹਿੰਦੀ ਹਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਥੇ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਸੀਗੀ ਤੇ ਉਸ ਬੇਅਦਬੀ ਦਾ ਦੋਸ਼ੀ ਕਿਹੜਾ ਬੰਦਾ ਨਿਕਲਿਆ? ਉਹ ਆਮ ਆਦਮੀ ਦਾ ਲੀਡਰ ਜਿਹਨੂੰ ਦਿੱਲੀ ਵਿੱਚ ਜਾ ਕੇ ਟਿਕਟ ਦਿੱਤੀ ਗਈ। ਆ ਉਹੀ ਪਾਰਟੀਆਂ ਨੇ ਜਿਹੜੇ ਆਪ ਇਹ ਕੰਮ ਕਰਾਉਂਦੀਆਂ ਨੇ, ਮਾਹੌਲ ਖਰਾਬ ਕਰਦੀਆਂ ਨੇ ਤੇ ਵਾਹਵਾਹੀ ਖੱਟਣਾ ਚਾਹੁੰਦੀਆਂ ਨੇ। ਇਹੋ ਜਿਹੀ ਪਾਰਟੀਆਂ ਤੋਂ ਆਪਾਂ ਬਚੀਏ ਤੇ ਜਿਸ ਦਿਨ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਜਾਊਗੀ, ਕਿਸੇ ਵੀ ਧਰਮ ਦੇ ਨਾਲ ਬੇਅਦਬੀ ਕੀਤੀ ਜਾਊਗੀ, ਉਹਨੂੰ ਉਮਰ ਕੈਦ ਉਸ ਇਨਸਾਨ ਨੂੰ ਹੋਊਗੀ ਤੇ ਜੇ ਕਾਨੂੰਨ 'ਚ ਬਦਲਾਵ ਲਾ ਕੇ ਫਾਂਸੀ ਦੇ ਕਾਨੂੰਨ ਵੀ ਕਰਨਾ ਪਏ, ਅਸੀਂ ਉਹ ਵੀ ਕਰਕੇ ਦਿਖਾਵਾਂਗੇ।
Thank you.